ਡਬਲ ਡਿਸਟ੍ਰੀਬਿਊਟਰ, ਕੋਕਾ ਪੀਸ ਹੀ ਹੈ ਟਰੈਕਟਰ ਢਿੱਲੋਂ ਇਹ ਤਾਂ। ਇਹ ਟਰੈਕਟਰ ਦੀ ਆਪਾਂ ਸ਼ਰਤ ਦਿੰਦੇ ਜੇ ਕੋਈ ਦੇ ਦੇ ਜਿੰਨੇ ਦਾ ਮੈਂ ਬੋਲੂੰਗਾ।
ਠੀਕ ਹੈ ਵੀ ਇੰਨੇ ਘੱਟ ਰੇਟ 'ਚ ਦੇਣਾ ਆਪਾਂ।
ਹਾਂ, ਰੁਪਈਏ ਜੇ ਕੋਈ ਜੌਂਡੀਅਰ ਵੀ ਇੰਨੇ ਪੈਸਿਆਂ ਦਾ ਦੇ ਦੇ, ਆਪਣੀ ਜ਼ਿੰਮੇਵਾਰੀ ਹੈ।
ਠੀਕ ਹੈ ਬਈ।
ਠੀਕ ਹੈ ਗੱਲ।
ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood T V ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਆਜੋ ਤੁਹਾਨੂੰ ਬਾਈ ਸ਼ਰਮੇ ਨਾਲ ਮਿਲਾਉਣੇ ਆ, ਵੱਖ-ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ। ਆਜੋ ਅੱਗੇ ਵੀਡੀਓ ਕਰਦੇ ਆ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ, ਕੀ ਹਾਲ ਆ?
ਵਧੀਆ ਵੀਰੇ ਵਧੀਆ, ਤੁਸੀਂ ਸੁਣਾਓ?
ਵਧੀਆ ਵੀਰੇ।
ਹਾਂਜੀ ਬਾਈ ਵਧੀਆ।
ਬਾਈ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਾੜਾ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਵੀਰੇ ਤੁਹਾਨੂੰ। ਤੇ ਢਿੱਲੋਂ ਸਾਹਿਬ ਸ਼ਾਮ ਜਿਹੇ ਨੂੰ ਸੱਦ ਕੇ ਬਹਿ ਗਏ, ਕਹਿੰਦਾ ਆ ਜਾ ਸ਼ਰਮਾ ਯਾਰ, ਇਹਦੇ ਕੋਲ ਵੀਡੀਓ ਨਹੀਂ ਹੋਣੀ ਕੋਈ, ਹਨਾ?
ਹੋਰ ਬਾਈ? ਹਾਂ ਬਾਈ।
ਕੋਈ ਗੱਲ ਨਹੀਂ ਬਾਈ, ਇਹ ਬੰਦੇ ਦੀ ਸੇਵਾ ਕਰੋ ਯਾਰ, ਇਹਦੀ ਮਤਲਬ ਹੈਲਪ ਕਰੋ। ਬੇਨਤੀ ਹੱਥ ਬੰਨ੍ਹ, ਹੱਕ ਬਣਦਾ ਬੇਨਤੀ ਕਰ, ਹੈਲਪ ਕਰਨ ਦਾ। ਕਿੱਦਾਂ ਗੁੱਸਾ ਨਾ ਕਰੀ ਢਿੱਲੋਂ, ਨਹੀਂ ਕਰਦਾ
ਨਹੀਂ ਨਹੀਂ ਬਾਈ, ਨਾ ਨਾ।
ਲੈ ਬਈ, ਧਿਆਨ ਨਾਲ ਸੁਣ ਲਓ, ਟਰੈਕਟਰ ਰੋਜ਼ ਹੀ ਵੇਚਦੇ ਆ। ਮੈਨੂੰ ਵੀ ਸ਼ਰਮ ਆਉਂਦੀ ਹੈ ਥੋੜ੍ਹੀ ਕਹਿੰਦੇ ਨੂੰ, ਪਰ ਮੈਂ ਕਹਿ ਦਿੰਦਾ। ਮੇਰੀ ਵੀ ਚਾਚੀ ਲੱਗਦੀ ਹੈ, ਮਾਮਾ ਵਰਗੀ ਲੱਗਦੀ ਹੈ ਇਹਦੀ ਮੰਮੀ। ਦੋ ਤਿੰਨ ਸਾਲ ਹੋ ਗਏ ਹੈ ਨਾ ਬਈ, ਦੋ ਤਿੰਨ ਸਾਲ ਹੋ ਗਏ ਬੈੱਡ 'ਤੇ ਆ।
ਹਾਂ ਬਾਈ।
ਠੀਕ ਹੈ, ਰੋਟੀ ਇਹਦਾ ਡੈਡੀ ਬਣਾਉਂਦਾ, ਇੱਕ ਗਾਈ ਰੱਖੀ, ਗਾਈ ਹੈ ਨਾ ਕਿ ਮੈਂ ਮੱਝ ਰੱਖੀ ਇੱਕ, ਉਹਦਾ ਗੋਹਾ ਕੂੜਾ ਇਹ ਖੁਦ ਕਰਦਾ, ਭਾਂਡੇ ਆਪ ਮਾਂਜਦਾ।
ਮੱਝ ਆ ਬਾਈ।
ਮਤਲਬ ਜੋ ਇਹਦੀ ਮੰਮੀ ਨੇ ਕਰਨਾ ਸੀ ਉਹ ਇਹ ਦੋਨੇ ਪਿਓ ਪੁੱਤ ਕਰਦੇ ਆ। ਕੋਈ ਬਿਮਾਰੀ ਦਾ ਨਹੀਂ ਪਤਾ ਲੱਗਣ ਡਿਆ। ਬਿਮਾਰੀ ਦਾ ਪਤਾ ਲੱਗੇ ਤਾਂ ਦਵਾਈ ਦਵਾਈ ਜਾਵੇ ਕਿ ਕੀ ਬਿਮਾਰੀ ਆ, ਉਹ ਬਿਮਾਰੀ ਦਾ ਹੈ ਨਾ, ਕਿ ਮਤਲਬ ਹੁਣ ਤਾਂ ਸੁੱਧ ਬੁੱਧੀ ਨਹੀਂ ਰਹੀ।
ਹਾਂ ਬਾਈ ਹਾਂ। ਹੂੰ।
ਇੱਕ ਗੱਲ ਦੇਖੋ, ਕਹਿੰਦੇ ਕਰਮਾਂ ਤੇ ਕਿਸਮਤ ਤੋਂ ਬਿਨਾਂ ਕੁਝ ਨਹੀਂ ਕਰ ਸਕਦੇ ਆਪਾਂ। ਢਿੱਲੋਂ ਦੀ ਮੰਮੀ ਦਾ ਵੀਜ਼ਾ ਆਇਆ ਪਿਆ ਕੈਨੇਡਾ ਦਾ। ਢਿੱਲੋਂ ਦੀ ਭੈਣ ਕੈਨੇਡਾ ਰਹਿੰਦੀ ਆ, ਮਤਲਬ ਵਿਆਹ ਹੋ ਗਿਆ ਸੀ ਨਾ ਉੱਥੇ ਕੈਨੇਡਾ 'ਚ ਵਿਆਹ ਕਰਵਾ ਕਰਾਤਾ ਸੀ, ਕਰਤਾ ਹੀ ਗੁੱਡੀ ਦਾ।
ਹਾਂ ਹਾਂ ਬਾਈ।
ਗੁੱਡੀ ਨੇ ਕੈਨੇਡਾ ਤੋਂ ਵੀਜ਼ਾ ਭੇਜਿਆ ਸੀ, ਮਤਲਬ ਵੀਜ਼ਾ ਲੱਗ ਵੀ ਗਿਆ। ਕਿਸਮਤ ਬਿਨਾਂ ਕੈਨੇਡਾ ਨਹੀਂ ਜਾ ਨਸੀਬ ਹੋਇਆ ਜਾਣਾ।
ਹਾਂ ਬਾਈ।
ਹੁਣ ਦੀ ਸਿਚੁਏਸ਼ਨ ਕੀ ਹੈ, ਹੁਣ ਟਾਈਮ ਪਾਸ ਰਹਿ ਗਿਆ ਬਾਈ। ਸਾਰੀ ਕਮਾਈ ਇਹਦੇ ਡੈਡੀ ਦੀ, ਇਹਨਾਂ ਕੋਲ ਕਿੱਲਾ ਡੇਢ ਕਿੱਲਾ ਜ਼ਮੀਨ ਆ ਉਹਦੀ, ਤੇ ਇਹਦੇ YouTube ਤੋਂ ਜਿਹੜੇ ਦੋ ਛਿੱਲੜ ਆਉਂਦੇ ਆ, ਜਾਂ ਮੈਂ ਦੇ ਦਿੰਦਾ ਕਿ ਵੀਡੀਓ ਬਣਾਉਣ ਦੇ ਜਾਂ ਟਰੈਕਟਰ ਵਿਕੇ ਤੋਂ ਮੈਂ ਦੇ ਦਿੰਦਾ ਦੋ ਹਜ਼ਾਰ, ਪੰਦਰਾਂ ਸੌ, ਹਜ਼ਾਰ, ਕਦੇ ਪੰਜ ਸੌ ਦੇ ਦਿੰਦੇ ਹਨਾ।
ਹੂੰ।
ਤੇ ਤੁਸੀਂ ਕੁਛ ਨਹੀਂ ਕਰਨਾ, ਇੱਕ ਇਹਦਾ ਚੈਨਲ ਚੱਲ ਪਏ ਵਿਚਾਰੇ ਦਾ, ਵਧੀਆ ਚੱਲ ਪਏ ਤੇ ਉਹ ਤੋਂ ਹੀ ਆਉਣ ਲੱਗ ਜਾਣਗੇ। ਟਾਈਮ ਪਾਸ ਹੋਣ ਲੱਗਾ, ਉਹਦੀ ਮਾਂ ਨੂੰ, ਉਹਦੀ ਮੰਮੀ ਨੂੰ ਦਵਾਈ ਦਵਾਉਣ ਲੱਗ ਜੂਗਾ ਕਿ ਮਤਲਬ ਗੁੜ ਚਾਹ, ਕੋਈ ਰੋਟੀ ਪਾਣੀ ਦਾ ਖਰਚਾ ਚੱਲ ਪਊਗਾ।
ਹੂੰ।
ਕੋਈ ਕੋਠੀ ਤਾਂ ਇਹਨੇ ਪਾਉਣੀ ਨਹੀਂ ਵਿਚਾਰੇ ਨੇ। ਬੇਨਤੀ ਹੱਥ ਬੰਨ੍ਹ ਕੇ ਬਾਈ, ਤੇ ਹੁਣ ਟਾਈਮ ਪਾਸ ਹੀ ਰਹਿ ਗਿਆ। ਉਹ ਪਹਿਲਾਂ ਡੈਡੀ ਵਧੀਆ ਕੰਮ ਕਰਦਾ ਸੀ, ਵਧੀਆ ਕਾਰੋਬਾਰ ਚੱਲਣ ਡਿਆ ਸੀ। ਤੇ ਨਹੀਂ ਜੇ ਕਹਿ ਦਈਏ ਗੁੱਡੀ ਕੈਨੇਡਾ 'ਚ, ਜੇ ਕੋਈ ਕਹੂਗਾ ਤਾਂ ਹੁਣ ਤੁਸੀਂ ਕਮੈਂਟ ਕਰੋਗੇ, ਕੈਨੇਡਾ ਵਾਲਿਆਂ ਦਾ ਵੀ ਟਾਈਮ ਪਾਸ ਹੀ ਹੈ ਬਾਈ।
ਹਾਂ ਬਈ ਹਾਂ।
ਕਿ ਜਿਵੇਂ ਐਂ ਕਹਿ ਦੋ ਕੈਨੇਡਾ ਕੈਨੇਡਾ ਦਰਖਤਾਂ 'ਤੇ ਲੱਗਦੇ ਆ, ਉੱਥੇ ਵੀ ਬਈ ਟਾਈਮ ਪਾਸ ਹੀ ਹੈ।
ਹਾਂ ਬਈ ਹਾਂ।
ਕੰਮ ਹੈ ਨਹੀਂ, ਟੈਕਸ ਦੁੱਗਣੇ ਹੋ ਗਏ ਕਿ ਨਹੀਂ, ਉੱਥੇ ਵੀ ਬੁਰਾ ਹਾਲ ਆ।
ਹਾਂ ਬਈ। ਹੂੰ।
ਤੇ ਬੇਨਤੀ ਇੰਨੀ ਆ ਬਸ, ਐ ਨਹੀਂ ਕਹਿੰਦਾ ਕੋਈ ਡੋਨੇਸ਼ਨ ਕਰੋ ਜਾਂ ਪੈਸੇ ਦਿਓ, ਉਹ ਨਹੀਂ ਮੰਗਦਾ। ਸਿਰਫ ਇਹ ਮੰਗਦਾ ਕਿ ਯਾਰ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਭਰਾ ਬਣ ਕੇ ਕਰਿਓ ਨਾ, ਕਰਦੇ ਰਹੋ ਕਿ ਇਹਦੇ ਕਰਕੇ ਨਾ ਤੇ ਉਸ ਕਰਕੇ ਇਹਦਾ ਚੱਲ ਕਾਰੋਬਾਰ ਚੱਲੀ ਜਾਊ ਵਿਚਾਰੇ ਦਾ, ਹਨਾ। ਦੋ ਰੁਪਏ ਵਧੀਆ ਆਉਣ ਲੱਗੇ ਤੇ ਚੱਲੀ ਜਾਊ, ਹਨਾ।
ਹਾਂ ਬਈ ਹਾਂ।
ਤੇ ਇਹ ਧਿਆਨ ਚ ਰੱਖਿਓ ਭਰਾ ਬਣ ਕੇ। ਤੇ ਆਪਾਂ ਹੁਣ ਟਰੈਕਟਰ ਦਿਖਾਵਾਂਗੇ ਚਾਰ ਪੰਜ ਹੀ ਸਿਰਫ।
ਠੀਕ ਹੈ ਬਈ।
ਸਭ ਤੋਂ ਪਹਿਲਾਂ ਫਾਰਮ ਸੱਠ, ਫਾਰਮ ਸੱਠ ਐਫ ਇਕੱਤੀ ਆ, ਪਾਵਰ ਮੈਕਸ, ਪਾਵਰ ਮੈਕਸ ਆ ਵੀਰੇ।
ਜਾਣਾ ਗਾ।
ਹਾਂ ਬਈ।
ਚਾਰੇ ਟਾਇਰ ਨਾਲ ਦੇ ਢਿੱਲੋਂ, ਐਫ ਇਕੱਤੀ ਆ, ਥ੍ਰੀ ਸਪੀਡ ਆ, ਫਾਈਬਰ ਛਤਰੀ ਲੱਗੀ ਆ, ਕੋਕਾ ਪੀਸ ਟਰੈਕਟਰ ਆ, ਜਮਾਂ ਹੀ ਨਵਾਂ ਟਰੈਕਟਰ ਆ ਵੀਰੇ, ਕਲਮ ਲੱਗੀ ਹੋਈ, ਆਪਾਂ ਦੇਣਦਾਰ ਆ।
ਠੀਕ ਹੈ, ਸਮਾਨ ਸਾਰੇ ਕੰਪਲੀਟ ਕਰ ਦਾਂਗੇ ਬਾਈ।
ਸਭ ਕੁਛ, ਸਭ ਕੁਛ, ਕੁੰਡਾ ਪੁੱਤੀ ਸਭ ਕੁਛ, ਤੇਲ ਦੀ ਸਰਵਿਸ ਵੀ ਕਰਦਾ ਜੀ।
ਠੀਕ ਹੈ ਬਈ।
ਬਾਈ ਮਾਡਲ ਆ, ਸੱਤ ਲੱਖ ਪੰਦਰਾਂ ਹਜ਼ਾਰ ਦਾ ਡਿਮਾਂਡ ਆ, ਛੇ ਲੱਖ ਤੇ ਪਚੱਤਰ ਹਜ਼ਾਰ ਦਾ ਟਰੈਕਟਰ ਦੇਵਾਂਗੇ।
ਹਾਂ ਬਈ। ਠੀਕ ਹੈ ਬਈ।
ਸਹੀ ਹੈ ਗੱਲ?
ਹਾਂ ਬਈ ਹਾਂ।
ਉਦੋਂ ਬਾਅਦ ਆ ਗਿਆ, ਉਦੋਂ ਬਾਅਦ ਮੈਸੀ ਆ ਗਿਆ। ਪਹਿਲਾਂ ਇਹ ਨਾ ਕਿ ਉਹੀ ਮੈਸੀ ਖੜਾ, ਇਹ ਹੋਰ ਆ, ਉਹ ਹੋਰ ਸੀ, ਇਹ ਹੋਰ ਆ।
ਠੀਕ ਹੈ ਬਈ।
ਵੀਹ ਮਾਡਲ ਇਹ ਆ, ਵੀਹ ਉਹ ਸੀ। ਵੀਹ ਮਾਡਲ ਆ, ਉਹਦੇ ਟਾਇਰ ਘੱਟ ਸੀ, ਇਹਦੇ ਟਾਇਰ ਬਿਲਕੁਲ ਨਵੇਂ ਆ, ਤਾਜ਼ੇ ਆ। ਥ੍ਰੀ ਸਪੀਡ ਆ, ਸਟਲ ਗੇਅਰ ਆ ਵੀਰੇ, ਸਾਰਾ ਓਰੀਜਨਲ ਆ, ਕੋਕਾ ਪੀਸ ਟਰੈਕਟਰ ਆ ਵੀਰੇ।
ਠੀਕ ਹੈ ਬਈ।
ਤੇ ਫੀਲਿੰਗ ਇਹਦੇ ਉੱਤੇ ਬਹਿ ਕੇ ਬਾਹਰ ਨਹੀਂ ਆਉਂਦੀ ਹੈ।
ਹਾਂ ਬਈ, ਉੱਚਾ ਹੀ ਬਹੁਤ ਹੋ ਜਾਂਦਾ।
ਆਉਂਦੀ ਨਹੀਂ ਭਾਈ। ਇਹਦੇ ਇਹਦੇ ਨਾਲ ਦੇ ਟਰੈਕਟਰ ਆ ਯੂਰਪ ਦੇ ਵਿੱਚ ਆ, ਇਸ ਸ਼ੇਪ ਦੇ ਟਰੈਕਟਰ ਯੂਰਪ 'ਚ ਆ, ਯੂਰਪ ਦੇ ਵਿੱਚ ਆ।
ਠੀਕ ਹੈ ਬਈ।
ਨਾ ਪੁੱਤ ਡਿੱਗ ਪਈਆਂ ਸੱਟ ਵੱਜੂ। ਠੀਕ ਹੈ ਗੱਲ?
ਹਟ ਜਾ ਨੂਰ।
ਸਾਢੇ ਛੇ ਲੱਖ ਡਿਮਾਂਡ ਆ, ਟਰੈਕਟਰ ਦੇਵਾਂ ਸਵਾ ਛੇ ਲੱਖ ਦਾ, ਮੌਕੇ ਤੇ ਮਾਨ ਸਨਮਾਨ ਹੋਰ ਹੋ ਜੂ ਵਿੱਚ।
ਠੀਕ ਹੈ ਬਈ।
ਠੀਕ ਹੈ।
ਠੀਕ ਹੈ ਬਈ।
ਉਸ ਤੋਂ ਬਾਅਦ ਆ ਗਿਆ ਬਾਈ ਮਾਡਲ, ਸਾਰਾ ਕੋਕਾ ਪੀਸ ਆ, ਟਾਇਰ ਪਿਛਲੇ ਨਾਲ ਦੇ ਆ, ਮੂਹਰਲੇ ਨਵੇਂ ਪਾਸੇ ਸੀ ਆਪਾਂ। ਥ੍ਰੀ ਸਪੀਡ ਆ, ਸਟਲ ਗੇਅਰ ਆ, ਇੱਧਰ ਹੋ ਜਾ ਭਾਈ, ਡਬਲ ਡਿਸਟ੍ਰੀਬਿਊਟਰ ਆ, ਕੋਕਾ ਪੀਸ ਹੀ ਹੈ ਟਰੈਕਟਰ ਢਿੱਲੋਂ ਇਹ ਤਾਂ। ਇਹ ਟਰੈਕਟਰ ਦੀ ਆਪਾਂ ਸ਼ਰਤ ਲਾਉਂਦੇ ਜੇ ਕੋਈ ਦੇ ਦੇ, ਜਿੰਨੇ ਦਾ ਮੈਂ ਬੋਲੂੰਗਾ।
ਠੀਕ ਹੈ ਬਈ। ਵੀ ਇੰਨੇ ਘੱਟ ਰੇਟ 'ਚ ਦੇਣਾ ਆਪਾਂ।
ਹਾਂ, ਰੁਪਈਏ ਹੀ ਨਹੀਂ ਘਟਣਾ ਇਹ ਟਰੈਕਟਰ, ਬੇਨਤੀ ਹੈ ਹੱਥ ਬੰਨ੍ਹ ਕੇ।
ਠੀਕ ਹੈ ਬਈ।
ਬਾਈ ਮਾਡਲ ਆ, ਛੇ ਲੱਖ ਪੰਦਰਾਂ ਹਜ਼ਾਰ ਡਿਮਾਂਡ ਤੇ ਆਪਾਂ ਲਿਖੀ ਸੀ।
ਹਾਂ ਬਈ।
ਟਰੈਕਟਰ ਦੇ ਮੈਂ ਇੱਕੋ ਰੇਟ, ਜੈਸ ਜਾਂ ਨੋ।
ਹਾਂ ਬਈ।
ਛੇ ਲੱਖ ਚਾਲੀ ਹਜ਼ਾਰ, ਪੰਜ ਲੱਖ ਚਾਲੀ ਹਜ਼ਾਰ ਦਾ।
ਠੀਕ ਹੈ ਬਾਈ।
ਹਾਂ ਜਾਂ ਨਾ, ਕੋਈ ਦੇ ਕੇ ਦਿਖਾ ਦੇ।
ਠੀਕ।
ਕਿਉਂ ਢਿੱਲੋਂ, ਦੇ ਦੂਗਾ?
ਹਾਂ ਬਾਈ, ਹਾਂ ਬਾਈ, ਹਾਂ। ਨਹੀਂ ਦੇ ਸਕਦਾ ਬਾਈ।
ਨਹੀਂ ਦੇ। ਠੀਕ ਹੈ ਗੱਲ।
ਹਾਂ ਬਾਈ।
ਉਦੋਂ ਬਾਅਦ ਦੇ ਵਿੱਚ ਆ ਗਿਆ ਜੀ ਜੌਂਡੀਅਰ। ਜੇ ਕੋਈ ਜੌਂਡੀਅਰ ਵੀ ਇੰਨੇ ਪੈਸਿਆਂ ਦਾ ਦੇ ਦੇ, ਆਪਣੀ ਜ਼ਿੰਮੇਵਾਰੀ ਹੈ।
ਠੀਕ ਹੈ ਬਾਈ।
ਠੀਕ ਹੈ ਗੱਲ। ਪੰਜਾਹ ਪੰਜਾਹ ਈ ਆ ਬਾਈ, ਥ੍ਰੀ ਸਪੀਡ ਹੈ, ਟਾਇਰ ਪਝੱਤਰ ਕੁ ਪੈਸੇ ਆ ਵੀਰੇ, ਸਾਰਾ ਓਰੀਜਨਲ ਆ ਟਰੈਕਟਰ।
ਹਾਂ ਬਾਈ। ਠੀਕ ਹੈ ਬਾਈ।
ਗੇਅਰ ਇੰਜਨ ਦਾ ਓਕੇ ਆ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਿਓ, ਰੁਪਈਏ ਦਾ ਰੁਪਈਆ ਹੀ ਟਰੈਕਟਰ।
ਹਾਂ ਬਾਈ। ਠੀਕ ਹੈ ਬਾਈ।
ਸਾਢੇ ਚਾਰ, ਚਾਰ ਤੀਹ, ਚਾਰ ਪੈਂਤੀ ਟਰੈਕਟਰ ਵਿਕਦੇ ਆ।
ਹਾਂ ਬਾਈ।
ਇਹ ਟਰੈਕਟਰ ਦੇਵਾਂ ਆਪਾਂ ਪੂਰੇ ਚਾਰ ਲੱਖ ਰੁਪਏ,
ਠੀਕ ਹੈ ਬਾਈ। ਇਹ ਡਿਮਾਂਡ ਕਿੰਨੀ ਕਰਦੇ ਆ ਬਾਈ ਆਪਾਂ?
ਸਾਢੇ ਚਾਰ ਲੱਖ ਰੁਪਈਆ।
ਠੀਕ ਹੈ ਬਾਈ।
ਸਾਢੇ ਚਾਰ ਦੇ ਵਿਕਦੇ ਆ, ਤੀਹ ਪੈਂਤੀ ਦਾ ਪੱਕਾ ਹੀ ਵੱਟ ਤੇ ਪਿਆ, ਪਰ ਆਪਾਂ ਚਾਰ ਲੱਖ ਦਾ ਦੇਣਾ, ਚੌਦਾਂ ਮਾਡਲ।
ਹਾਂ ਬਾਈ, ਹਾਂ। ਠੀਕ ਠੀਕ ਹੈ ਬਾਈ।
ਉਸ ਤੋਂ ਬਾਅਦ ਆ ਗਿਆ ਉਨਾਹਠ ਗਿਆਰਾਂ, ਛਿਆਸੀ ਮਾਡਲ ਆ, ਪੰਜਾਹ ਹਜ਼ਾਰ ਦਾ ਘੱਟੋ ਘੱਟ ਇਹਦਾ ਨੰਬਰ ਆ।
ਹਾਂ ਬਾਈ, ਹਾਂ। ਇਹ ਹੋਰ ਆ ਬਾਈ, ਆ ਵੀ ਨਾਟਕ ਕਰਾਂ ਕਿਤੇ ਪਹਿਲਾਂ ਨਾ ਨਾ ਸਮਝ।
ਜੇ ਮੋਡੀਫਾਈ ਕਰਨਾ ਆਉਣਾ ਹੋਵੇ ਕਿਸੇ ਨੇ ਨਾ, ਉਹਦੇ ਵਾਸਤੇ ਬੈਸਟ ਆ।
ਹਾਂ ਬਾਈ।
ਮੂਹਰਲੇ ਪਚੱਤਰ ਅੱਸੀ ਪੈਸੇ ਟਾਇਰ ਆ, ਪਿਛਲੇ ਅੱਧੇ ਦਾ ਬਾਈ, ਕਿਤੋਂ ਮਗਰਿਆੜ ਨਹੀਂ ਗਲਿਆ, ਕਿਤੋਂ ਛੋ ਨਹੀਂ ਗਲੀ ਇਹਦੀ।
ਹਾਂ ਬਾਈ।
ਠੀਕ ਹੈ ਗੱਲ। ਛਿਆਸੀ ਮਾਡਲ ਆ, ਪੰਜਾਬ ਨੰਬਰ ਆ, ਨੰਬਰ ਹੈਗਾ ਪੀ ਬੀ ਸਤਾਹਠ ਚਾਰ ਨੌਂ ਚਾਰ ਨੌਂ, ਉਣੰਜਾ ਉਣੰਜਾ ਨੰਬਰ ਹੈ ਟਰੈਕਟਰ ਦਾ।
ਉਣੰਜਾ ਉਣੰਜਾ। ਹਾਂ ਬਾਈ, ਹਾਂ।
ਜੇ ਕਿਸੇ ਨੇ ਸ਼ੌਂਕ ਨਾਲ ਤਿਆਰ ਕਰਾਉਣਾ ਹੈ ਵੀਰੇ, ਆਹ ਕਰ।
ਹਾਂ ਬਾਈ।
ਠੀਕ ਹੈ ਗੱਲ।
ਹਾਂ, ਇਹ ਡਿਮਾਂਡ ਕਿੰਨੀ ਰੱਖਦੇ ਆ ਬਾਈ ਆਪਾਂ?
ਡਿਮਾਂਡ ਮੋਨ ਤੇ ਕਰ ਲਾਂਗੇ ਜਿਵੇਂ ਕਹੋਗੇ।
ਠੀਕ ਹੈ ਬਾਈ।
ਉਸ ਤੋਂ ਬਾਅਦ ਆ ਸੋਨਾਲੀਕਾ,
ਸੋਨਾਲੀਕਾ।
ਇਹ ਇੰਨੇ ਦਾ ਦੇਵਾਂਗੇ ਤੇ ਬਈ ਕੋਈ ਵੀ ਨਹੀਂ ਦੇ ਸਕਦਾ।
ਹਾਂ ਬਾਈ।
ਪਿਛਲੇ ਅੱਧੇ ਟਾਇਰ ਆ, ਮੂਹਰਲੇ ਅੱਸੀ ਪਚੱਤਰ ਅੱਸੀ ਪੈਸੇ ਆ, ਸਾਰਾ ਓਰੀਜਨਲ ਟਰੈਕਟਰ, ਗੇਅਰ ਇੰਜਨ ਦਾ ਬਹੁਤ ਚੰਗਾ ਵੀਰੇ, ਸਵਾ ਦੋ ਹੀ ਲਿਖਿਆ।
ਠੀਕ ਹੈ ਬਾਈ। ਹਾਂ ਬਾਈ, ਹਾਂ।
ਬਹੁਤ ਸੋਹਣਾ ਟਰੈਕਟਰ ਹੈ ਵੀਰੇ, ਗੇਅਰ ਇੰਜਨ ਦਾ ਬਹੁਤ ਚੰਗਾ ਟਰੈਕਟਰ ਆ।
ਹਾਂ ਬਾਈ।
ਟਰੈਕਟਰ ਦੇਵਾਂ ਇੱਕੋ ਰੇਟ ਜੈਸੀ ਜਾਂ ਨੋ, ਐਦੋਂ ਇੱਕ ਰੁਪਿਆ ਨਹੀਂ ਘਟਣਾ, ਇੱਕ ਲੱਖ ਅੱਸੀ ਹਜ਼ਾਰ।
ਹਾਂ ਬਾਈ। ਠੀਕ ਹੈ ਬਾਈ।
ਪਿਛਲੀ ਬੜੀ ਚ ਵੀਡੀਓ ਚ ਤੇਰੇ ਇੱਕ ਪਚਾਨਵੇਂ ਪਾਇਆ।
ਹਾਂ ਬਾਈ, ਹਾਂ।
ਠੀਕ ਹੈ ਗੱਲ।
ਹਾਂ ਬਾਈ।
ਮੈਸੀ ਦਿਖਾਇਆ ਹੋਇਆ, ਉਹ ਦਿਖਾਇਆ ਹੋਇਆ ਵੀਹ ਮਾਡਲ ਮੈਸੀ।
ਹਾਂ ਬਾਈ। ਹਾਂਜੀ ਬਾਈ।
ਲੈ ਵੀਰੇ, ਬਾਲੇ ਕਮੈਂਟ ਕਰਨ ਵਾਲੇ ਇੱਕ ਵਾਰ ਉਹੀ ਖੜਾ, ਫਲਾਨਾ ਖੜਾ, ਤਿਉਂਕਾ ਖੜਾ। ਹੁਣ ਤੁਹਾਨੂੰ ਮੈਂ ਦੱਸਦਾ, ਆਹ ਵਿਕ ਗਿਆ ਵੀਰੇ।
ਠੀਕ ਹੈ ਬਾਈ।
ਠੀਕ ਹੈ, ਆ ਜਾ। ਠੀਕ ਹੈ, ਉਨਾਹਠ ਗਿਆਰਾਂ ਵੀ ਲਗਭਗ ਵਿਕੇ ਹੋਇਆ ਹੈ ਵੀ, ਇੱਕ ਕੈਨੇਡਾ ਅਮਰੀਕਾ ਵਾਲਿਆਂ ਦਾ ਹੀ ਹੈ।
ਠੀਕ ਹੈ ਬਾਈ। ਨੰਬਰ ਹੀ ਬੜਾ ਘੈਂਟ ਸੀ ਇਹਦਾ ਤਾਂ।
ਆਹ ਟਰੈਕਟਰ ਕੈਨੇਡਾ ਵਾਲੇ ਮੇਰੇ ਵੀਰ ਨੇ ਕਿਰਪਾਲ ਨੇ ਲੈ ਲਿਆ, ਉਹ ਅਮਰੀਕਾ ਵਾਲੇ ਗੋਪੀ ਨੂੰ ਦੇਤਾ।
ਠੀਕ ਹੈ ਬਾਈ। ਹਾਂਜੀ ਬਾਈ।
ਠੀਕ ਹੈ ਗੱਲ।
ਹੂੰ।
ਉਹ ਟਰੈਕਟਰ ਚੌਦਾਂ ਮਾਡਲ ਅੱਠ ਸੌ ਪਚਵੰਜਾ ਆਪਾਂ ਉਹ ਵੀ ਉਹ ਵੀ ਵੇਚਤਾ, ਉਹਦੀ ਸਾਈ ਆ ਗਈ ਪੰਜਾਹ ਹਜ਼ਾਰ।
ਛੱਤੀ ਦੀ। ਠੀਕ ਹੈ ਬਾਈ।
ਠੀਕ ਹੈ ਗੱਲ। ਢਿੱਲੋਂ,
ਹਾਂ ਬਾਈ।
ਬਾਰ-ਬਾਰ ਕਹਿਣਾ ਵੀਡੀਓ 'ਚ ਕਮੈਂਟ ਨਾ ਕਰਿਆ ਕਰੋ, ਸੋਹਣਾ ਨਹੀਂ ਲੱਗਦਾ। ਇੱਕੋ ਡਿਪਾਰਟਮੈਂਟ ਦੇ ਵੀਰੇ ਆਪਾਂ, ਰਲ ਮਿਲ ਕੇ ਲੱਗੇ ਤਾਂ ਵਧੀਆ।
ਹਾਂ ਬਾਈ, ਹਾਂ। ਸਹੀ ਗੱਲ ਹੈ ਬਾਈ।
ਜੇ ਐਂ ਚੱਲਣਾ ਤਾਂ ਮੇਰੀ ਬੇਨਤੀ ਹੱਥ ਬੰਨ੍ਹ ਕੇ ਬਾਈ ਤੁਹਾਨੂੰ, ਕੰਪੀਟੀਸ਼ਨ ਕਰ ਲਓ,
ਹਾਂ ਬਾਈ।
ਰੇਸ ਕਰ ਲਓ, ਮੱਚੋ, ਗਲਤ ਕਮੈਂਟ ਨਾ ਕਰੋ।
ਹਾਂਜੀ ਬਾਈ। ਹੂੰ।
ਜੇ ਮੈਂ ਬੋਲ ਮਾ ਕੁਝ ਕਹੂੰਗਾ ਫਿਰ ਤੁਸੀਂ ਬਾਈ ਗੁੱਸਾ ਕਰੋ।
ਇਹ ਗਲਤ ਗੱਲ ਆ?
ਹਾਂ ਬਾਈ ਹਾਂ।
ਜੇ ਖੂਹ 'ਚ ਆਵਾਜ਼ ਮਾਰਾਂਗੇ ਤਾਂ ਖੂਹ ਦੁ- ਦੁੱਗਣੀ ਆਵਾਜ਼ ਬਾਹਰ ਕੱਢੂਗਾ।
ਸਹੀ ਗੱਲ ਹੈ ਬਾਈ।
ਕੀ ਗਲਤ ਗੱਲ ਆ ਵੀਰੇ?
ਸਹੀ ਗੱਲ ਹੈ ਵੀਰੇ, ਸਹੀ ਗੱਲ।
ਕਿਸੇ ਵੀਰ ਨੇ ਸੇਵਾ ਵਾਸਤੇ ਟਰੈਕਟਰ ਲੈਣਾ, ਫੁੱਲ ਟਰੈਕਟਰ ਲੈ ਜਿਓ, ਵੀਹ ਹਜ਼ਾਰ ਰੁਪਏ ਡਿਸਕਾਊਂਟ।
ਹਾਂ ਬਾਈ। ਠੀਕ ਹੈ ਬਾਈ।
ਠੀਕ ਹੈ ਗੱਲ ਵੀਰੇ?
ਹਾਂਜੀ ਬਾਈ।
ਆ ਜਿਓ, ਜਿਹੜਾ ਪਸੰਦ ਹੋਇਆ ਜਾਂ ਨਾ ਵੀ ਹੋਇਆ ਲਿਆ ਕੇ ਵੀ ਦੇ ਦਾਂਗਾ।
ਠੀਕ ਹੈ ਬਾਈ।
ਕੀ ਗਲਤ ਗੱਲ ਆ ਢਿੱਲੋਂ?
ਹਾਂਜੀ ਬਾਈ, ਹਾਂਜੀ।
ਪਰ ਸਬੂਤ ਹੋਵੇ ਛੋਟਾ ਜਿਹਾ ਕਿ ਸੇਵਾ ਵਾਸਤੇ।
ਹਾਂ ਬਾਈ।
ਬਾਕੀ ਰੇਟ ਆਪਣੇ ਬਾਈ ਤੁਹਾਨੂੰ ਪਤਾ ਹੀ ਹੋਊਗਾ, ਕਹਿਣ ਦੀ ਲੋੜ ਹੀ ਨਹੀਂ।
ਹਾਂ ਬਾਈ, ਹਾਂ।
ਤੇ ਟਰੈਕਟਰ ਵਿਕਣ ਨਾ ਵਿਕਣ ਢਿੱਲੋਂ ਕੋਈ ਟੈਨਸ਼ਨ ਨਹੀਂ ਹੁਣ।
ਹਾਂ ਬਾਈ, ਹਾਂ।
ਦਿਲ ਆਪਣਾ ਪ੍ਰਾਂਤ ਜਿੱਡਾ ਹੋ ਗਿਆ।
ਠੀਕ ਹੈ ਬਾਈ।
ਕਿਉਂ ਹੋ ਗਿਆ? ਸ਼ਾਮ ਤੇ ਸਵੇਰੇ
ਹਾਂ ਬਾਈ।
ਜਿਹੜਾ ਫੋਨ ਤੇ ਨਜ਼ਾਰਾ ਆਉਂਦਾ ਨਾ, ਕਿਤੇ ਵੀ ਨਹੀਂ ਆਉਂਦਾ। ਕਿਉਂ?
ਹਾਂ।
ਦੋਨੇ ਫੋਨ ਕੜੈਂ ਕੜੈਂ ਕਰਨ ਲੱਗੇ ਹੁੰਦੇ ਆ ਰਾਤ ਨੂੰ। ਇੱਕ ਫੋਨ ਤੇ ਦੋ ਤਿੰਨ ਕੰਟਰੀਆਂ ਇਕੱਠੀਆਂ ਹੋਈਆਂ ਹੁੰਦੀਆਂ।
ਹਾਂ ਬਾਈ।
ਇੰਡੀਆ ਤਾਂ ਪੱਕੀ ਹੁੰਦੀ ਇਹਦੇ ਵਿੱਚ, ਕੈਨੇਡਾ, ਅਮਰੀਕਾ, ਯੂਰਪ, ਇਹ ਹੋਣੀਆਂ ਹੀ ਹੋਣੀਆਂ।
ਹਾਂ ਬਾਈ।
ਤਿੰਨਾਂ 'ਚ ਇੱਕ ਕੰਟਰੀ ਦਾ ਪੱਕੀ ਸੌ ਪਰਸੈਂਟ ਹੋਊਗੀ।
ਠੀਕ ਹੈ ਬਾਈ।
ਠੀਕ ਹੈ ਗੱਲ?
ਹਾਂ ਬਾਈ।
ਐਡੀ ਦੂਰੋਂ ਦੂਰੋਂ ਬਾਹਰਲੀਆਂ ਕੰਟਰੀਆਂ 'ਚੋਂ ਮੇਰੇ ਵੀਰ ਫੋਨ ਕਰਦੇ ਆ, ਟਾਈਮ ਕੱਢ ਕੇ ਕਰਦੇ ਆ ਕਿ ਯਾਰ ਸ਼ਰਮੇ ਨੂੰ ਫੋਨ ਕਰ ਗਏ।
ਹਾਂ ਬਾਈ।
ਵਿਸ਼ਵਾਸ ਕਰਦੇ ਆ ਮੇਰੇ ਤੇ। ਮੈਂ ਵਾਅਦਾ ਕਰਦਾ, ਸਹੁੰ ਖਾ ਕੇ ਵਾਅਦਾ ਕਰਦਾ ਮੈਂ, ਆਹ ਰੋਟੀ ਹੈ ਸਾਡੀ, ਲੈ ਆਹ ਧਰਤਾ ਹੱਥ, ਵਾਅਦਾ ਕਰਦਾ ਤੁਹਾਡਾ ਵਿਸ਼ਵਾਸ ਨਹੀਂ ਟੁੱਟਣ ਦਾ ਸ਼ਰਮਾ, ਖੁਸ਼ ਹੋ ਜਾਓ।
ਹਾਂ ਬਾਈ। ਠੀਕ ਹੈ ਬਾਈ।
ਸਾਲਾ ਘਾਟਿਆਂ ਵਾਧਿਆਂ ਦੀ ਕੋਈ ਟੈਨਸ਼ਨ ਨਹੀਂ।
ਹਾਂ ਬਾਈ, ਹਾਂ।
ਤਾਂ ਬਾਹਰਲੇ ਤਾਂ ਐਡੇ ਦਿਲ ਦਰਿਆ ਦੇ ਬੰਦੇ ਨੇ।
ਹਾਂ ਬਾਈ।
ਮੈਂ ਮੈਸੀ ਵੇਚਿਆ, ਮੈਂ ਕਿਹਾ ਬਾਈ ਕਿੰਨੇ ਦਾ? ਕਹਿੰਦਾ ਕਿੰਨੇ ਦਾ? ਮੈਂ ਪੌਣੇ ਪੰਜ ਦਾ। ਕਹਿੰਦਾ ਮੇਰੇ ਵਾਸਤੇ ਕਿੰਨੇ?
ਹਾਂ।
ਜਿੰਨੇ ਦਾ ਬਾਈ ਮੈਂ ਤੂੰ ਕਹਿ ਦੇਗਾ। ਕਹਿੰਦਾ ਬਾਈ ਇੰਨੇ ਦਾ।
ਹੂੰ।
ਮੈਂ ਓਕੇ ਆ। ਸਵੇਰੇ ਅੱਜ ਗੱਲ ਹੋਈ ਸੀ, ਕਹਿੰਦਾ ਸ਼ਰਮਾ ਜੇ ਘਾਟਾ ਪੈਂਦਾ ਮੈਂ ਹੋਰ ਪਾ ਦੂੰ ਪੈਸੇ। ਮੈਂ ਨਹੀਂ ਜੀ, ਜਵਾਨ ਹੋ ਗਈ, ਥੁੱਕ ਕੇ ਨਹੀਂ ਚੱਟਣਾ, ਘਾਟੇ ਵਾਧੇ ਚੱਲਦੇ ਰਹਿਣੇ ਜ਼ਿੰਦਗੀਆਂ ਨਾਲ, ਪਰ ਤੂੰ ਮੇਰਾ ਇੱਕ ਭਰਾ ਮਿਲ ਗਿਆ ਮੈਨੂੰ, ਇੰਨੇ ਬਥੇਰੇ।
ਹਾਂ, ਜਿਹੜੀ ਜ਼ਬਾਨ ਕਰਦੀ। ਹਾਂ। ਹੂੰ ਹੂੰ। ਹਾਂ ਬਾਈ, ਹਾਂ। ਹਾਂ ਬਾਈ, ਹਾਂ।
ਇਹ ਗਲਤ ਗੱਲ ਆ?
ਸਹੀ ਗੱਲ ਹੈ ਬਾਈ।
ਮੈਨੂੰ ਖੁਸ਼ੀ ਹੁੰਦੀ ਹੈ ਜਦੋਂ ਕੋਈ ਮੇਰਾ ਵੀਰ ਮੇਰੇ ਨਾਲ ਜੁੜੇ।
ਹਾਂ ਬਾਈ।
ਮੈਨੂੰ ਐਂ ਹੋ ਗਿਆ ਕਿ ਹਾਂ ਆਪਣੀ ਡਾਇਰੀ ਦੇ ਵਿੱਚ, ਆਪਣੀ ਦਿਲ ਦੀ ਡਾਇਰੀ ਦੇ ਵਿੱਚ ਇੱਕ ਭਰਾ ਹੋਰ ਜੁੜ ਗਿਆ। ਆਪਾਂ ਉਹ ਗੱਲ ਨਹੀਂ ਹੈਗੀ ਟਰੈਕਟਰ ਵੇਚਤਾ ਤੇ ਖਹਿੜਾ ਛੱਡੋ, ਉਹ ਕੰਮ ਨਹੀਂ ਹੈਗਾ।
ਹਾਂ ਬਾਈ, ਹਾਂ।
ਟਰੈਕਟਰ ਵੇਚੇ ਆ ਦੋ ਦੋ ਤਿੰਨ ਤਿੰਨ ਸਾਲ ਹੋ ਗਏ, ਉਹਨਾਂ ਨਾਲ ਅੱਜ ਵੀ ਗੱਲ ਚੱਲਣ ਡਈ ਆ ਫੋਨ ਤੇ, ਕਿ ਨਹੀਂ?
ਹਾਂ ਬਾਈ। ਸਹੀ ਗੱਲ ਹੈ ਬਾਈ।
ਵੀਡੀਓ ਲੰਮੀ ਹੋ ਰਹੀ ਆ।
ਹੂੰ।
ਮੇਰਾ ਨੰਬਰ ਹੈਗਾ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ, ਦੂਜਾ ਨੰਬਰ ਹੈਗਾ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ। ਦੋਨੇ ਨੰਬਰ ਹੈ WhatsApp ਚੱਲਦਾ, ਦੋਨਾਂ ਤੇ ਕਾਲਿੰਗ ਚੱਲਦੀ ਹੈ, ਠੀਕ ਹੈ ਜੀ।
ਹਾਂ ਬਾਈ।
ਵੀਡੀਓ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਓ, ਪੇਜ ਨੂੰ ਫੋਲੋ ਕਰ ਲਿਓ, Desi Hood Tv। ਬਹੁਤ ਬਹੁਤ ਮਿਹਰਬਾਨੀ। ਖੜ ਜਾਓ, ਬਾਈ ਕਿਸੇ ਟਰੈਕਟਰ ਦਾ ਡੰਡਾ, ਫੱਟੀ, ਬੈਟਰੀ, ਇੰਜਨ ਦਾ ਤੇਲ ਨਾ ਪਸੰਦ ਆ ਚੇਂਜ ਕਰਕੇ ਦੇਊਂਗਾ।
ਹਾਂ ਬਾਈ। ਠੀਕ ਹੈ ਵੀਰੇ।
ਪੰਦਰਾਂ ਸੌ ਚਾਬੀ ਨਾਲ ਦੇਊਂਗਾ। ਸ਼ਾਰਟ ਸਕਰੀਨ ਲਿਆਇਓ, ਜਿਹਨੇ ਵੀ ਵੀਡੀਓ ਬਣਾਈ ਹੋਈ ਉਹਦੀ ਵੀਡੀਓ ਤੇ ਦੇਖ ਕੇ ਆਉਂਗੇ ਤਾਂ ਮੈਂ ਵੀਡੀਓ ਬਣਾਉਣ ਵਾਲੇ ਨੂੰ, ਯੂਟਿਊਬਰ ਨੂੰ ਦੋ ਹਜ਼ਾਰ ਰੁਪਏ ਟਰੈਕਟਰ ਮਗਰ ਦਿਓ। ਠੀਕ ਹੈ, ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਠੀਕ ਹੈ ਵੀਰੇ। ਮਿਹਰਬਾਨੀ ਬਾਈ, ਮਿਹਰਬਾਨੀ।